ਮਾਨਸਿਕ ਤਣਾਅ, ਨਸ਼ਾ ਜਾਂ ਫਿਰ ਇਸ ਕਤਲ ਦੇ ਮਗਰ ਛੁਪਿਆ ਕੋਈ ਹੋਰ ਰਾਜ। ਇੱਕ ਪਲ ਦਾ ਗੁੱਸਾ ਇੰਨਾ ਵੱਡਾ ਕਾਲ ਬਣ ਜਾਵੇਗਾ, ਇਸ ਦੇ ਬਾਰੇ ਕਦੀ ਸੋਚਿਆ ਵੀ ਨਹੀਂ ਹੋਵੇਗਾ। ਜਿਸ ਘਰ ਦੇ ਵਿੱਚ ਖੁਸ਼ਹਾਲੀ ਹੋਣੀ ਚਾਹੀਦੀ ਸੀਗੀ, ਉਸ ਘਰ ਦੇ ਵਿਚਕਾਰ ਦਹਿਸ਼ਤ ਭਰੀਆਂ ਚੀਖਾਂ ਗੂੰਜਣ ਲੱਗ ਪਈਆਂ। ਨਹੀਂ ਪਤਾ ਸੀ ਕਿ ਇੱਕ ਪਲ ਦਾ ਝਗੜਾ, ਇੱਕ ਪਲ ਦਾ ਗੁੱਸਾ ਜਿਹੜਾ ਹੈ, ਉਹ ਇੰਨਾ ਵੱਡਾ ਕਾਲ ਦਾ ਰੂਪ ਲੈ ਲਵੇਗਾ। ਦੱਸ ਦਈਏ ਕਿ ਮਾਮਲਾ ਜਿਹੜਾ ਹੈ ਕਿ ਇੱਕ ਮੁੰਡੇ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ, ਸਿਰਫ ਇੰਨੇ ਕੁ ਗੱਲ ਕਰਕੇ ਕਿ ਪਿਤਾ ਦੇ ਵੱਲੋਂ ਉਹਨੂੰ ਝਿੜਕਿਆ ਜਾਂਦਾ, ਡਾਂਟ ਫਟਕਾਰ ਲਗਾਈ ਜਾਂਦੀ ਹੈ ਤੇ ਬੇਟੇ ਨੂੰ ਇੰਨਾ ਜ਼ਿਆਦਾ ਗੁੱਸਾ ਚੜ ਜਾਂਦਾ ਹੈ ਕਿ ਉਹ ਆਪਣੇ ਪਿਤਾ ਦਾ ਕਤਲ ਹੀ ਕਰ ਦਿੰਦਾ ਹੈ। ਤੇ ਮਾਮਲਾ ਕਿੱਥੋਂ ਦਾ ਹੈ, ਆਖਿਰ ਗੁੱਸਾ ਕਿਉਂ ਆਇਆ ਤੇ ਇਹ ਗੁੱਸਾ ਜਿਹੜਾ ਸੀਗਾ ਇੰਨਾ ਵੱਡਾ ਕਾਲ ਦਾ ਰੂਪ ਕਿਵੇਂ ਬਣ ਗਿਆ, ਮਾਰਦੇ ਹਾਂ ਨਜ਼ਰ। ਮਾਮਲਾ ਜਿਹੜਾ ਕੋਟਕਪੂਰਾ ਦੇ ਪਿੰਡ ਕੋਟ ਸੁਖਿਆ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਪਰਮਜੀਤ ਸਿੰਘ ਵਜੋਂ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ ਥਾਣਾ ਸਦਰ ਕੋਟਕਪੂਰਾ ਪੁਲਿਸ ਨੇ ਮ੍ਰਿਤਕ ਦੀ ਘਰਵਾਲੀ ਦੇ ਬਿਆਨ ਤੇ ਮੁਲਜ਼ਮ ਪ੍ਰਗਟ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਦੇ ਹੋਏ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਿੰਡ ਕੋਟ ਸੁਖਿਆ ਦੇ ਰਹਿਣ ਵਾਲੇ ਪਰਮਜੀਤ ਸਿੰਘ ਦਾ ਲੜਕਾ ਪ੍ਰਗਟ ਸਿੰਘ ਪਿਛਲੇ ਕੁਝ ਸਾਲਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਅਤੇ ਉਸ ਦੀ ਦਵਾਈ ਚੱਲ ਰਹੀ ਸੀ। ਉਹ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਅਕਸਰ ਹੀ ਲੜਾਈ ਝਗੜਾ ਕਰਦਾ ਰਹਿੰਦਾ ਸੀਗਾ ਤੇ ਲੰਘੀ ਰਾਤ ਵੀ ਉਸਨੇ ਆਪਣੇ ਪਿਤਾ ਦੇ ਨਾਲ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਅਤੇ ਜਦ ਪਿਤਾ ਨੇ ਉਸ ਨੂੰ ਰੋਕਿਆ ਤਾਂ ਉਸਨੇ ਵੀ ਲੱਕੜ ਦੇ ਡੰਡੇ ਨਾਲ ਆਪਣੇ ਪਿਤਾ ਦੇ ਸਿਰ ਤੇ ਵਾਰ ਕਰ ਦਿੱਤੇ ਅਤੇ ਗੰਭੀਰ ਸੱਟਾਂ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਇਸ ਮਾਮਲੇ ਦੇ ਵਿੱਚ ਮ੍ਰਿਤਕ ਦੇ ਦੂਜੇ ਲੜਕੇ ਪਰਵਿੰਦਰ ਸਿੰਘ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਦਾ ਭਰਾ ਨਸ਼ਾ ਵੀ ਕਰਦਾ ਸੀ ਅਤੇ ਪਿਤਾ ਦੇ ਵੱਲੋਂ ਗਾਲੀ ਗਲੋਚ ਕਰਨ ਤੇ ਰੋਕੇ ਜਾਣ ਤੇ ਉਸਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ।
ਜੀ, ਮੇਰਾ ਨਾਮ ਪ੍ਰਵਿੰਦਰ ਸਿੰਘ ਆ, ਪਿੰਡ ਕੋਟ ਸੁਖੀਆ ਜੀ। ਤੇ ਮੇਰੇ ਭਰਾ ਨੇ ਜੀ ਮੇਰੇ ਪਿਤਾ ਜੀ ਦਾ ਕਤਲ ਕਰਤਾ ਜੀ। ਗਾਲੀ ਗਲੋਚ ਕੱਢਦਾ ਸੀ ਜੀ, ਗੰਦੀਆਂ ਗੰਦੀਆਂ ਗਾਲਾਂ ਜੀ। ਤੇ ਉਹਦੇ ਮੰਨ ਲਾ ਜਦੋਂ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਟੰਬੇ ਨਾਲ ਵਾਰ ਕੀਤਾ ਤੇ ਉਹਨੂੰ ਮਾਰ ਦਿੱਤਾ ਜੀ। ਨਸ਼ਾ ਵੱਧ ਕਰਦਾ ਸੀ ਤੇ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ।
ਵਿਹਲਾ ਰਹਿੰਦਾ ਸੀ।
ਤੇ ਉਹਨਾਂ ਨੂੰ ਜਦੋਂ ਰੋਕਿਆ ਵੀ ਗਾਲਾਂ ਨਾ ਕੱਢ, ਤੇ ਉਹਨਾਂ ਨੇ ਮੰਨ ਲਾ ਉਹਨਾਂ ਦੇ ਕਤਲ ਕਰ ਦਿੱਤਾ ਜੀ ਉਹਨਾਂ ਦੇ।
ਕਿਸ ਤਰ੍ਹਾਂ ਦਾ ਨਸ਼ਾ ਕਰਦਾ ਸੀ?
ਨਸ਼ਾ ਸੁੱਖਾ ਸਾਖਾ ਪੀਂਦਾ ਜਾਂ ਦਾਰੂ ਵਗੈਰਾ ਪੀਂਦਾ, ਬਸ ਅਪਸੈਟ ਰਹਿੰਦਾ ਜੀ ਉਹ।
ਕੋਟ ਸੁਖੀਏ ਦੇ ਵਿੱਚ ਪਰਮਜੀਤ ਸਿੰਘ ਨਾਂ ਦੇ ਬੰਦੇ ਦਾ ਕਤਲ ਹੋਇਆ। ਇਹ ਕਤਲ ਉਹਦੇ ਲੜਕੇ ਪ੍ਰਗਟ ਸਿੰਘ ਵੱਲੋਂ ਹੀ ਕੀਤਾ ਗਿਆ।
ਜੋ ਇਹ ਪਰਚਾ ਮਰਨ ਵਾਲੇ ਪਰਮਜੀਤ ਕੌਰ ਦੀ ਪਤਨੀ ਦੇ ਬਿਆਨ ਤੇ ਦਰਜ ਹੋਇਆ, ਜਿਸ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਦਾ ਵੱਡਾ ਲੜਕਾ ਪ੍ਰਗਟ ਸਿੰਘ, ਜਿਹਦੀ ਉਮਰ ਕਰੀਬ 35-36 ਸਾਲ ਹੈ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਕਰੀਬ 10 ਸਾਲ ਤੋਂ ਉਹਦੀ ਦਵਾਈ ਚੱਲਦੀ ਹੈ ਤੇ ਉਹ ਰਾਤ ਨੂੰ ਜਦੋਂ ਘਰੇ ਉਹ ਬੈਠੇ ਗੱਲਾਂ ਕਰ ਰਹੇ ਸੀ ਤੇ ਉਹ ਬਾਹਰੋਂ ਕਿਤੋਂ ਆਇਆ ਤੇ ਆ ਕੇ ਉਹਨਾਂ ਨਾਲ ਮਾੜਾ ਚੰਗਾ ਬੋਲਣ ਲੱਗ ਗਿਆ, ਜਿਸ ਤੋਂ ਤਾਂ ਕੇ ਇਹਨਾਂ ਦੀ ਆਪਸੀ ਜਿਹੜੀ ਗਰਮ ਹੋਈ ਹੈ ਗੱਲਬਾਤ, ਉਹਨੇ ਘਰੋਂ ਪਿਆ ਟੰਬਾ ਚੱਕ ਕੇ ਆਪਣੇ ਪਿਓ ਦੇ ਸਿਰ 'ਤੇ ਦੋ ਤਿੰਨ ਵਾਰ ਕੀਤੇ, ਜਿਸ ਕਾਰਨ ਉਹਦਾ ਪਿਓ ਲਹੂ ਲੁਹਾਨ ਹੋ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਸਰ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਜੋ ਹੁਣ ਉਹ ਘਰੋਂ ਫਰਾਰ ਹੋ ਗਿਆ ਸੀ, ਪ੍ਰਗਟ ਸਿੰਘ ਨੂੰ ਫੜਨ ਲਈ ਟੀਮਾਂ ਭੇਜੀਆਂ ਗਈਆਂ ਤੇ ਛੇਤੀ ਇਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਬਣਦੀ ਕਾਰਵਾਈ ਅਗਲੀ ਕੀਤੀ ਜਾਏਗੀ।